ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਬਹੱਤਰ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨ ਨ ਬੂਝੀ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਵੱਡੇ ਵੱਡੇ ਰਾਜੇ ਮਹਾਰਾਜੇ ਅਰ ਭੂਮਣ, ਭੂਮਣ ਕਹਿੰਦੇ ਨੇ ਅਨੇਕਾਂ ਹੀ ਕਰੋੜਾਂ ਹੀ ਵਿੱਘਿਆਂ ਦੇ ਮਾਲਕ, ਜਿਹੜੀ ਜ਼ਮੀਨ ਦੇ ਮਾਲਕ ਹਨ, ਵੱਡੇ ਵੱਡੇ ਰਾਜੇ ਜ਼ਮੀਨਾਂ ਦੇ ਮਾਲਕ, ਤਾਂ ਕਿ ਤ੍ਰਿਸ਼ਨਾ ਬੁਝੀ, ਕਹਿੰਦੇ ਇਹਨਾਂ ਦੀ ਤ੍ਰਿਸ਼ਨਾ ਖਤਮ ਨਹੀਂ ਹੋਈ, ਕਿਉਂਕਿ ਜਿਉਂ-ਜਿਉਂ ਮਾਇਕ ਪਦਾਰਥ ਸੰਸਾਰਿਕ ਪਦਾਰਥ ਇਕੱਠੇ ਕਰਦੇ ਗਏ, ਤ੍ਰਿਸ਼ਨਾ ਵੱਧਦੀ ਗਈ। ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨ ਸੂਝੀ। ਮਾਇਆ ਦੀ ਲਪੇਟ ਦੇ ਵਿੱਚ ਆ ਗਏ ਤੇ ਹਮੇਸ਼ਾ ਹੀ ਸੰਸਾਰਿਕ ਪਦਾਰਥਾਂ ਦੀ ਮੰਗ ਕਰਕੇ ਹੀ ਸੰਸਾਰ ਦੇ ਵਿੱਚ ਵਿਚਰਦੇ ਰਹੇ, ਉਸ ਪਰਮਾਤਮਾ ਦੀ ਸੋਝੀ ਨਾ ਪ੍ਰਾਪਤ ਕਰ ਸਕੇ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਸੰਸਾਰ ਰੂਪੀ ਪਦਾਰਥ ਜਿਹੜੇ ਜ਼ਹਿਰ ਵਰਗੇ ਹਨ, ਕਹਿੰਦੇ ਇਹਨਾਂ ਦੇ ਵਿੱਚ ਜਦੋਂ ਮਨੁੱਖ ਗਲਤਾਨ ਹੋ ਜਾਂਦਾ ਫਿਰ ਮਨ ਦੀ ਤ੍ਰਿਪਤੀ ਨਹੀਂ ਹੁੰਦੀ। ਜਿਉ ਪਾਵਕ ਇੰਦਨ ਨਿਹਤਰਾਪੈ ਬਿਨ ਹਰ ਕਹਾਂ ਅਘਾਈ। ਜਿਵੇਂ ਅੱਗ ਦੇ ਵਿੱਚ ਜਿੰਨੀਆਂ ਮਰਜ਼ੀਆਂ ਲੱਕੜੀਆਂ ਪਾ ਦੇਵੋ, ਅੱਗ ਕਦੀ ਵੀ ਰੱਜਦੀ ਨਹੀਂ। ਇਸੇ ਤਰ੍ਹਾਂ ਹੀ ਜਿਸ ਮਨੁੱਖ ਨੂੰ ਸੰਸਾਰਿਕ ਪਦਾਰਥ ਜੋੜਨ ਦੀ ਆਦਤ ਪੈ ਜਾਵੇ ਉਹ ਅੱਗ ਵਰਗਾ ਹੈ। ਜਿਵੇਂ ਅੱਗ ਦੇ ਵਿੱਚ ਲੱਕੜਾਂ ਜਿੰਨੀਆਂ ਮਰਜ਼ੀ ਪਾ ਦੇਵੋ, ਅੱਗ ਕਦੇ ਮਨ੍ਹਾ ਨਹੀਂ ਕਰਦੀ ਕਿ ਮੈਂ ਰੱਜ ਚੁੱਕੀ ਹਾਂ। ਇਸੇ ਕਰਕੇ ਸਾਹਿਬ ਕਹਿੰਦੇ ਜਿਉ ਪਾਵਕ ਈਂਧਨ ਨਹੀਂ ਤਰਾਪੈ, ਜਿਵੇਂ ਅੱਗ ਦੇ ਵਿੱਚ ਲੱਕੜਾਂ ਪਾ ਦਈਏ ਅਤੇ ਉਹ ਅੱਗ ਮਨ੍ਹਾ ਨਹੀਂ ਕਰਦੀ। ਬਿਨ ਹਰ ਕਹਾਂ ਅਘਾਈ, ਪਰਮਾਤਮਾ ਦੇ ਨਾਮ ਤੋਂ ਬਗੈਰ ਤ੍ਰਿ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ ਤਾਂ ਕੇ ਮਿਟੈ ਨ ਭੂਖਾ। ਸਾਹਿਬ ਦੂਸਰੀ ਉਦਾਹਰਨ ਦਿੰਦੇ ਹਨ ਕਿ ਮਨੁੱਖ ਸਵੇਰੇ ਉੱਠਦਾ ਹੈ, ਪ੍ਰਸ਼ਾਦਾ ਛਕਦਾ, ਦੁਪਹਿਰ ਨੂੰ ਫਿਰ ਭੁੱਖ ਲੱਗ ਜਾਂਦੀ ਹੈ, ਫਿਰ ਛਕਦਾ, ਰਾਤ ਨੂੰ ਫਿਰ ਭੁੱਖ ਲੱਗ ਜਾਂਦੀ ਹੈ, ਫਿਰ ਛਕਦਾ। ਇਸੇ ਤਰ੍ਹਾਂ ਹੀ ਮਨ ਦੀ ਤ੍ਰਿਸ਼ਨਾ ਜਿਹੜੀ ਵੱਧਦੀ ਜਾਂਦੀ ਹੈ। ਜਿਵੇਂ ਭੁੱਖ ਤੋਂ ਕੋਈ, ਪੇਟ ਦੀ ਭੁੱਖ ਤੋਂ ਕੋਈ ਨਿਜਾਤ ਨਹੀਂ ਪਾ ਸਕਿਆ, ਤ੍ਰਿਪਤੀ ਨਹੀਂ ਪਾ ਸਕਿਆ, ਇਸੇ ਤਰ੍ਹਾਂ ਹੀ ਮਨ ਦੀ ਭੁੱਖ ਤੋਂ ਵੀ ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਸੰਸਾਰਿਕ ਪਦਾਰਥਾਂ ਤੋਂ ਰੱਜਿਆ ਹੈ। ਉਦਮ ਕਰੈ ਸੁਆਨ ਕੀ ਨਿਆਇ ਚਾਰੇ ਕੁੰਟਾ ਘੋਖਾ। ਤੀਸਰੀ ਉਦਾਹਰਨ ਦਿੱਤੀ, ਕਹਿੰਦੇ ਜਿਵੇਂ ਇੱਕ ਕੁੱਤਾ ਹੈ, ਪਿੰਡ ਦੇ ਹਰ ਘਰ ਦੇ ਵਿੱਚ ਉਹ ਗੇਟ ਦੇ ਉੱਤੇ ਜਾ ਕੇ ਆਪਣੀ ਭੁੱਖ ਦੂਰ ਕਰਦਾ ਹੈ, ਕਿਤੋਂ ਮੈਨੂੰ ਟੁਕੜਾ ਮਿਲ ਜਾਵੇ। ਇਸੇ ਤਰ੍ਹਾਂ ਹੀ ਮਾਇਆ ਦੇ ਲਾਲਚ ਵਿੱਚ ਫਸਿਆ ਹੋਇਆ ਮਨੁੱਖ ਕੁੱਤੇ ਵਰਗਾ ਹੈ ਅਤੇ ਹਰ ਥਾਂ 'ਤੇ, ਹਰ ਜਗ੍ਹਾ 'ਤੇ, ਹਰ ਸ਼ਹਿਰ ਦੇ ਵਿੱਚ ਜਾ ਕੇ ਉਹ ਆਪਣਾ ਟਿਕਾਣਾ ਲੱਭਦਾ ਹੈ। ਕਾਮਵਤ ਕਾਮੀ ਬੋ ਨਾਰੀ ਪਰਗ੍ਰਹਿ ਜੋ ਨ ਚੂਕੈ। ਜਿਵੇਂ ਇੱਕ ਕਾਮ ਵਾਸ਼ਨਾ ਦੇ ਅਧੀਨ ਮਨੁੱਖ ਜਿਹੜਾ ਹੈ ਆਪਣਾ ਜੀਵਨ ਬਤੀਤ ਕਰਦਾ ਹੈ ਅਤੇ ਉਹ ਹਰ ਪਰ ਨਾਰੀ ਕੋ ਆਪਣੀ ਭੈਣ ਨਹੀਂ ਸਮਝਦਾ ਅਤੇ ਉਹ ਇਸ ਕਾਮ ਵਸ਼ ਹੋ ਕੇ ਉਹ ਆਪਣਾ ਜੀਵਨ ਬਤੀਤ ਕਰ ਲੈਂਦਾ ਹੈ, ਵਿਅਰਥ ਗਵਾ ਲੈਂਦਾ ਹੈ। ਦਿਨ ਪ੍ਰਤ ਕਰੈ ਕਰੈ ਪਛਤਾਪੈ ਸੋਗ ਲੋਭ ਮਹਿ ਚੂਕੈ। ਦਿਨ ਰਾਤ ਇਸ ਦੁੱਖ ਦੇ ਵਿੱਚ ਉਹ ਸੜਦਾ ਰਹਿੰਦਾ ਹੈ। ਹਰ ਹਰ ਨਾਮ ਅਪਾਰ ਅਮੋਲਾ ਅੰਮ੍ਰਿਤ ਇੱਕ ਨਿਧਾਨਾ। ਪਰਮਾਤਮਾ ਦਾ ਨਾਮ ਜਿਹੜਾ ਹੈ ਬੇਅੰਤ ਹੈ, ਮੁੱਲ ਤੋਂ ਰਹਿਤ ਹੈ, ਮ੍ਰਿਤੂ ਤੋਂ ਰਹਿਤ ਹੈ। ਇਹੀ ਇੱਕ ਅਸਲੀ ਧਨ ਹੈ। ਸੁਖ ਸਹਿਜ ਆਨੰਦ ਸੰਤਨ ਕੈ ਨਾਨਕ ਗੁਰ ਤੇ ਜਾਨਾ। ਜਿਸ ਨੂੰ ਪ੍ਰਾਪਤ ਕਰਕੇ ਸਦੀਵੀ ਸੁੱਖ, ਮਨ ਨੂੰ ਆਨੰਦ ਮਿਲਦਾ। ਸੰਤਨ ਕੈ ਨਾਨਕ ਗੁਰ ਤੇ ਜਾਨਾ। ਕਹਿੰਦੇ ਇਹ ਆਨੰਦ ਗੁਰੂ ਦੇ ਰਾਹੀਂ ਪ੍ਰਾਪਤ ਹੁੰਦਾ ਹੈ ਅਤੇ ਉਹ ਪਰਮਾਤਮਾ ਹੀ ਬਖਸ਼ਿਸ਼ ਕਰਦਾ ਹੈ। ਅਤੇ ਜਦੋਂ ਨਾਮ ਰੂਪੀ ਧਨ ਪ੍ਰਾਪਤ ਕਰ ਲਿਆ, ਫਿਰ ਸੰਸਾਰਿਕ ਪਦਾਰਥਾਂ ਤੋਂ ਨਿਜਾਤ ਮਿਲ ਜਾਂਦੀ ਹੈ, ਫਿਰ ਉਹ ਤ੍ਰਿਪਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।